ਖਾਲਸਾ ਵਾਹਿਗੁਰੂ ਜੀ ਕੀ ਫਤਿਹ। KHALSA CLOTH HOUSE ਪਿੰਡ ਖਡਿਆਲ। ਲਓ ਜੀ, ਅੱਜ ਇੱਕ ਬਹੁਤ ਸੋਹਣਾ ਹੋਰ ਆਫਰ ਲੈ ਕੇ ਆਏ ਆ ਤੁਹਾਡੇ ਵਾਸਤੇ, ਬਿਲਕੁਲ ਪਿਓਰ ਕਾਟਨ ਦੇ ਸੌਫਟ ਵੱਡੇ ਵੱਡੇ ਦੁਪੱਟਿਆਂ ਦੇ ਉੱਪਰ। ਲਓ ਜੀ, ਪੂਰੀ ਵੱਡੀ ਕੱਟ ਹੈ ਦੁਪੱਟੇ ਤੇ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ। ਕਿਉਂਕਿ ਦੂਰ ਨੇੜੇ ਵੀਡੀਓ ਦੇਖ ਕੇ ਕਈ ਭੈਣਾਂ ਭੱਜਦੇ ਨੇ, ਪਰ ਆਪਾਂ ਤੁਹਾਡੇ ਪਿੰਡ ਦੇ ਵਿੱਚ ਹੀ ਤੁਹਾਨੂੰ ਉਸ ਤਰ੍ਹਾਂ ਦੇ ਰੇਟ ਦੇ ਦਾਂਗੇ ਜਿਹੜੇ ਤੁਸੀਂ ਦੂਰ ਦੂਰ ਵੀਡੀਓ 'ਚ ਦੇਖਦੇ ਹੋ। ਲਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਉਣਗੇ ਦੁਪੱਟੇ ਦੇ ਵਿੱਚ, ਤੁਸੀਂ ਚੈੱਕ ਕਰ ਲਓ। ਲਓ ਜੀ, ਦੇਖੋ, ਲਾਈਟ ਡਾਰਕ ਸਾਰੇ ਕਲਰ। ਰੇਟ ਆਊਗਾ ਜੀ ਡੇਢ ਸੌ ਰੁਪਏ ਦੇ ਦੋ ਦੁਪੱਟੇ। ਲਓ ਜੀ, ਸਿਰਫ ਡੇਢ ਸੌ ਰੁਪਏ ਦੇ ਵਿੱਚ ਦੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਉਣਗੇ ਦੁਪੱਟਿਆਂ ਦੇ, ਦੇਖ ਲਓ ਤੁਸੀਂ। ਪੂਰੀ ਵੱਡੇ ਵੱਡੀ ਕੱਟ ਵਾਲੇ ਵੱਡੇ ਕਾਟਨ ਦੇ ਦੁਪੱਟੇ ਆ, ਫੁੱਲ ਪਿਓਰ ਕਾਟਨ, ਇੱਕ ਪਰਸੈਂਟ ਵੀ ਵਿੱਚ ਕੋਈ ਮਿਕਸ ਮਿਕਸ ਧਾਗਾ ਨਹੀਂ ਹੈਗਾ। ਲਓ ਜੀ, ਡੇਢ ਸੌ ਰੁਪਏ ਦੇ ਦੋ ਵੀਰੇ। ਫੇਰ ਤੁਸੀਂ ਵਾਰੀ-ਵਾਰੀ ਸਾਨੂੰ ਬਾਅਦ ਚ ਮੰਗੀ ਜਾਂਦੇ ਹੁੰਦੇ ਹੋ। ਸ਼ਨੀਵਾਰ ਤੇ ਐਤਵਾਰ, ਕੱਲ ਨੂੰ ਸ਼ਨੀਵਾਰ ਹੈ, ਪਰਸੋਂ ਨੂੰ ਐਤਵਾਰ, ਸਿਰਫ ਦੋ ਦਿਨ ਦੇ ਵਿੱਚ ਆਪਾਂ ਨੇ ਇਹ ਕਲੀਅਰ ਕਰ ਦੇਣਾ। ਸਿਰਫ ਦੋ ਦਿਨਾਂ ਦੇ ਵਿੱਚ ਤੁਸੀਂ ਆ ਕੇ ਲੈ ਜਿਓ ਇਹ ਦੁਪੱਟੇ, ਡੇਢ ਸੌ ਰੁਪਏ ਦੇ ਵਿੱਚ ਦੋ, ਕਿਉਂਕਿ ਇਹ ਮੁੜ ਕੇ ਹੋ ਸਕਦਾ ਵੀ ਆਪਣੇ ਕੋਲੇ ਵੀ ਨਾ ਦੁਬਾਰਾ ਆਉਣ ਇਸ ਤਰ੍ਹਾਂ ਦੇ ਇੰਨੇ ਕੁ ਆਫਰ ਦੇ ਵਿੱਚ ਏਡੇ ਏਡੇ ਦੁਪੱਟੇ। ਇੱਕ ਸੌ ਵੀਹ ਤੀਹ ਰੁਪਏ ਦਾ ਇਹ ਇਕੱਲਾ ਦੁਪੱਟਾ ਸਿੰਗਲ ਵਿਕਦਾ ਬਾਜ਼ਾਰਾਂ ਦੇ ਵਿੱਚ, ਇੱਕ ਸੌ ਦਸ ਵੀਹ ਐ। ਲਓ ਜੀ, ਡੇਢ ਸੌ ਦੇ ਦੋ ਕਰਤੇ ਸਿਰਫ ਕੱਲ ਦਾ ਤੇ ਪਰਸੋਂ ਦਿਨ, ਸ਼ਨੀਵਾਰ ਤੇ ਐਤਵਾਰ। ਕੱਟ ਪੀਸਾਂ ਦਾ ਵੀ ਆਪਣੇ ਆਫਰ ਚੱਲਦੇ ਰਹਿਣਗੇ, ਬਹੁਤ ਸੋਹਣੇ ਕੱਟ ਪੀਸ ਵੀ ਤੁਹਾਨੂੰ ਮਿਲਣਗੇ, ਉਹ ਵੀ ਤੁਸੀਂ ਲਿਜਾ ਸਕਦੇ ਹੋ। ਲਓ ਜੀ, ਦੁਪੱਟੇ ਦੇ ਵਿੱਚ ਤਾਂ ਐਨ ਸਿਰੇ ਹੀ ਹੈ ਗੱਲਬਾਤ, ਜਿਵੇਂ ਮਰਜ਼ੀ ਤੁਸੀਂ ਇਹ ਦੁਪੱਟੇ ਆਪਣੇ ਡੇਲੀ ਯੂਜ਼ ਵਾਸਤੇ ਵਰਤ ਸਕਦੇ ਹੋ। ਆ ਗਿਆ ਜੀ ਬਲੈਕ ਦੇ ਉੱਪਰ, ਮਾੜਾ ਪਿੱਛੇ ਹੋ ਕੇ ਦਿਖਾ ਦੇ ਬਸ ਸਾਰੇ ਕਲਰ। ਲਓ ਜੀ, ਆਹ ਤੁਸੀਂ ਮੋਟੀ ਮੋਟੀ ਨਿਗਾਹ ਮਾਰ ਲਓ, ਸਾਰੇ ਰੰਗ ਡਿਜ਼ਾਈਨ ਇਹਦੇ ਵਿੱਚ ਹੋਰ ਵੀ ਦੇ ਦਾਂਗੇ, ਜਿੰਨੇ ਕਹੋਗੇ ਉਨੇ ਦੁਪੱਟੇ ਲੈ ਜਿਓ, ਡੇਢ ਸੌ ਦੇ ਦੋ। ਲਓ ਵੀਰੇ, ਫੁੱਲ ਪਿਓਰ ਕਾਟਨ, ਪੂਰੇ ਵੱਡੇ ਵੱਡੇ ਦੁਪੱਟੇ, ਇਹ ਨਹੀਂ ਹੋਊਗਾ ਵੀ ਨਿੱਕਾ ਜਿਹਾ ਦੁਪੱਟਾ ਹੋਊ ਕੋਈ, ਫੁੱਲ ਵੱਡੀ ਲੈਂਥ ਦੇ, ਡੇਢ ਸੌ ਦੇ ਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।